ਲਓ ਜੀ ਆਹ ਪੱਠ ਹੈ ਬਈ। ਇਹ ਆਹ ਪੱਠ ਹੈ ਜੀ। ਸਾਰਾ ਕੁਝ ਸੈੱਟ ਹੈ।
ਇਹਦਾ ਵੀ 5500 ਰੁਪਏ ਗਿਣ ਕੇ ਫੜਾ ਨਾ
ਕੀ ਹੁਣ ਤੋਂ ਗ- ਜੇ ਤੇਰਾ ਮਾਣ ਕਰਤਾ ਨਾ ਬੰਦਿਆਂ ਵਾਲੀ ਗੱਲ ਕਰ
ਬਾਬਾ ਕਿਤੇ ਸ- ਓਏ ਓ ਬਾਬਾ ਜ਼ੋਰ ਚ ਤਕੜਾ ਪੁਰਾਣਾ ਪਹਿਲਵਾਨ ਹੈ ਕਿਤੇ ਸਣੇ ਮੈਨੂੰ ਕੁੱਟੇ।
ਇੱਕ ਹੋਰ ਆ ਇੱਥੇ। ਆ ਦੇ ਰਾਜੂ ਕਰ
ਓਏ ਆ ਕਲ ਫਲਾਈ ਫਿਰਦਾ ਹੈ ਦਿਨ
ਚੱਲ ਪਏ ਨਿਆਣੇ ਖੇਲਦੇ ਤੇ ਉਹਨਾਂ ਨੂੰ ਲਾਦੀ ਮਾਰੀ
ਆ ਖੇਲਦੇ ਨਾ ਨਿਆਣਿਆਂ ਨੇ ਖੇਡਣੀਆਂ ਵਾਹ
ਨਹੀਂ ਨਹੀਂ ਨਹੀਂ।
ਹੋਰ ਨਹੀਂ ਕਿਤੇ ਹੈਗੀ।
ਬਈ ਵਾਹ
ਲੈ ਬਾਈ ਮੀਂਹ ਆ ਗਿਆ ਸੀ ਤੇ ਇੱਧਰ ਨਾਲ ਆ ਬਾਈ ਆਪਣੇ ਬੱਬੂ ਆ।
ਬਾਬੇ ਦੀਆਂ ਬੱਕਰੀਆਂ ਉਰੇ ਜੇਤੀਆਂ
ਹੋਰ ਬਈ ਬੋਲਾ
ਵਧੀਆ।
ਉਹ ਬਾਬੇ ਦੀਆਂ ਬੱਕਰੀਆਂ ਉਰੇ ਜੇਤੀਆਂ ਉਹਦੀਆਂ ਉਹ
ਬੱਬੂ ਮੀਂਹ ਕੰਮ ਖਰਾਬ ਕਰੀ ਜਾਂਦਾ ਯਾਰ।
ਮੀਂਹ ਪਹਿਲਾਂ ਮੈਂ ਦੋ ਤਿੰਨ ਸਾਲ ਆਇਆ ਪਹਿਲਾਂ ਕਦੇ ਮੀਂਹ ਨਹੀਂ ਪਿਆ ਹੈਗਾ।
ਆ ਗਿਆ ਬਾਬਾ।
ਐ ਪਈ ਹੈ ਨਾ।
ਮੈਂ ਕਾਦਾ ਟੋਰਿਆ
ਹਾਂ।
ਪਰ ਐਤਕੀ ਬਹੁਤ ਜ਼ਿਆਦਾ ਮੀਂਹ ਹੈਗਾ। ਬਾਕੀ ਬੱਕਰੀਆਂ ਨੇ ਹੁਣ ਤੂੰ ਦੇਖ ਸਕਦਾ ਹੈਗਾ ਸਾਹਮਣੇ ਆਪਣੇ ਤਰਪਾਲਾਂ ਤਰਪੂਲਾਂ
ਫੜ ਮੀਂਹ ਵਰਸੇ ਬਿਜਲੀ ਧੜਕੇ
ਤਰਪਾਲਾਂ ਤਰਪੂਲਾਂ ਲਾ
ਬੱਕਰੀਆਂ ਨੂੰ ਵੀ ਜ਼ਿਆਦਾ।
ਤਣ ਦੇ ਬਾਬਾ ਛਤਰੀ।
ਤੇ ਆ ਜਾ
ਆਪਾਂ ਉਧਰਲੀ ਸਾਈਡ
ਓਏ ਇਧਰ ਆਓ ਮੋਬਾਈਲਾਂ ਵਾਲਿਓ। ਓਏ ਮੁੰਡਿਓ ਮੋਬਾਈਲਾਂ ਵਾਲਿਓ। ਮੋਬਾਈਲਾਂ ਭੇਜ ਜਾਣ ਬਾਬਾ ਜੀ ਸਤਿ ਸ੍ਰੀ ਅਕਾਲ। ਸਾਡੇ ਕਾਮਰੇਡ ਸਾਹਿਬ ਜੀ ਨੂੰ। ਠੀਕ ਆ। ਉਹ ਮੋਬਾਈਲਾਂ ਵਾਲਿਓ ਬਾਈ ਥੱਲੇ ਕਰੋ ਮੋਬਾਈਲ।
ਅੱਛਾ ਪ੍ਰੇਮੀ ਆਹ ਕਿਹੜੀ ਪੱਠ
ਪੱਠਾ ਤਾਂ ਆ ਵੀ ਹੈਗੀਆਂ
ਕੱਢੋ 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 ਕਹੇ ਨੇ। ਬਾਬੇ ਦੀਆਂ ਪੱਠਾਂ
ਪ੍ਰੇਮੀ ਦੀਆਂ ਪੱਠਾਂ।
ਕਿਤੋਂ ਘਰੋਂ ਖੜੀਆਂ ਲੈ
ਬਾਬੇ ਨੇ ਇੱਧਰ ਖੜੀਆਂ ਬਾਬੇ ਵਾਲੇ ਉਹ ਖੜੀਆਂ ਨੇ ਉੱਧਰ ਪਹਿਲਾਂ
ਬਾਬਾ ਜੀ ਤੇਰੀਆਂ
ਬਾਬਾ।
ਨਾ ਉਹ ਦੇਖ ਲਓ ਪਹਿਲਾਂ
ਉਹ ਨਹੀਂ ਉਹ ਨਹੀਂ ਉਹ ਨਹੀਂ ਲੈਣੀ
ਹਾਂ ਦਿਖਾ ਦਿਖਾ
ਬਾਬਾ।
ਆਪਾਂ ਆਪਣੇ ਕਹਿੰਦੇ ਆ ਉਹ ਨਹੀਂ
ਓਏ ਵਿੱਚੇ ਪਾ ਲਾਂਗੇ ਕੱਦੀ
ਕੀ ਹਾਲ ਆ?
ਨਹੀਂ ਨਹੀਂ ਹੈਲੋ
ਬਾਹਰ ਨੂੰ ਕੱਢ ਦਿੰਦੇ ਬੱਕਰੀਆਂ ਤੂੰ ਇਹ ਇਹ ਜਿਹੜੀਆਂ ਲਾਏ ਕਿਹੜਾ ਆਪਣੀਆਂ ਨਹੀਂ ਉਹ ਦੇਖ ਲੈ ਕੋਈ ਨਹੀਂ ਉਹ ਵੀ ਕਰ ਲਿਓ ਖੜੀਆਂ
ਹੈਲੋ
ਹਾਂ ਚੱਲ ਦੋ ਹੋਰ ਪਾ ਇੱਕ ਅੱਧੀ
ਆ ਖੜੀਆਂ ਪਿੱਛੇ ਆ ਪੱਕੀ ਲੋਹੀ ਪਾ ਲਾ।
ਯਾਰ ਜਿੱਥੋਂ ਮਰਜ਼ੀ ਪੁੱਛ ਕੇ ਆਇਆ ਮੈਨੂੰ ਨਾ ਪੁੱਛ ਚੰਗਾ ਇੱਥੇ ਪੁੱਛ ਕੇ ਆਇਆ ਜਿੱਥੋਂ ਮਰਜ਼ੀ
ਇੱਧਰ ਨਹੀਂ ਹੈਗੀ ਵੀਰ।
ਆ ਖੜੀ ਗੱਡੀ ਮਨੀ ਆ ਲੈ ਖੜੀ
ਆਹਾ
ਓਏ ਥੱਲੇ ਆ ਬਾਈ ਤੇਰੇ।
ਅੱਛਾ ਇੱਕ ਮਿੰਟ ਆ ਫੜ
ਆ ਲੈ ਥੱਲੇ ਗੱਡੀ ਮਨੀ ਫੜ ਕੇ ਰੱਖੀ ਮੈਨੂੰ ਦੋ ਨੇ
ਤੇਰੇ ਥੱਲੇ ਆ ਪੱਠ ਪੰਜ ਕਰੂਗਾ ਪਿਛਾ ਹੋ ਜਾ ਯਾਰ ਮਣ ਹਟ ਗਿਆ ਗਣੀਆਂ ਹਟ ਗਿਆ
ਹੋਈ ਤਾਂ ਗੱਲ ਆ ਯਾਰ ਹਟ
ਹਟ ਗਿਆ ਲਾ ਦੋ ਤਰਪਾਲ।
ਲਓ ਬੈਠੀ ਇੱਕ ਉਹ ਬੈਠੀ ਆ
ਆ ਇੱਕ ਹੋਰ ਕੱਢ
ਹੋਰ ਕੱਢ ਕੱਢ ਪਾ ਫੜ।
ਹੁਣ ਨਹੀਂ ਆਉਂਦਾ ਹੈਗਾ।
ਹੋਰ ਕੱਢ ਪਿਛਾ ਹੋ। ਹੋਰ ਮਿੱਠੂ?
ਕੀ ਆਦਾ ਜੀ
ਬਹੁਤ ਵਧੀਆ।
ਕਿੰਨੇ ਵਾਰੀ ਧੋ ਗਿਆ ਜਦੋਂ ਤੁਹਾਡੇ ਉੱਤੇ ਬਣਾ ਕੇ ਉੱਤੇ ਵੀ ਧੋਤੇ
ਦੇਖੀ ਦੇਖੀ
ਦੇਖਿਓ ਗਲ ਘੁੱਟਦਾ
ਨਹੀਂ ਨਹੀਂ ਕੁਛ ਨਹੀਂ
ਹਾਂ ਜੀ ਕਹਿ ਹੋ ਗਈਆਂ?
2 ਮਿਲੀਅਨ ਚੱਲ ਗਏ ਉਹਦੇ ਉਹ।
ਘਰੋਂ ਖੜੀਆਂ ਯਾਰ ਇਹਨਾਂ ਘਰੋਂ ਖੜੀਆਂ ਦੱਸਿਆ
ਕਿੰਨੇ ਆ ਵੀਰ? ਨਾ ਜੀ ਨਾ।
ਉਹ ਸੌਂਕੀ ਸਰਦਾਰ ਤੂੰ ਵੀਡੀਓ ਬਣਾ ਤੂੰ
ਉਹ ਤੂੰ ਵਾਲੀ
ਚੱਲ ਖੜੀਆਂ ਨਹੀਂ ਖੜੀਆਂ ਇਹ।
ਤਿੰਨ ਨੇ ਕਿ ਚਾਰ ਨੇ?
ਆ ਇੱਧਰ ਸੁਣ ਆ ਇੱਧਰ ਸੁਣ ਅਲੱਗ ਨਾਲ ਕਲ ਫਲਾਈ ਫਿਰਦਾ
ਬਾਹਰ ਚਾਰ ਕਰ ਲੋ ਕਿੰਨੀਆਂ ਮਰਜ਼ੀ ਕਰ ਲੋ
ਇੱਕ ਹੋਰ ਆ ਉਹ- ਉਹਦੇ ਵਾਲੀ ਇੱਕ ਹੋਰ ਆ ਇੱਥੇ।
ਆ ਦੇ ਰਾਜੂ ਕਲ ਫਲਾਈ
ਓਏ ਆ ਕਲ ਫਲਾਈ ਫਿਰਦਾ ਹੈ ਦਿਨ
ਚੱਲ ਪਏ ਨਿਆਣੇ ਖੇਲਦੇ ਤੇ ਉਹਨਾਂ ਨੂੰ ਲਾਦੀ ਮਾਰੀ
ਆ ਖੇਲਦੇ ਨਾ ਨਿਆਣਿਆਂ ਨੇ ਖੇਡਣੀਆਂ ਵਾਹ
ਨਹੀਂ ਨਹੀਂ ਨਹੀਂ।
ਹੋਰ ਨਹੀਂ ਕਿਤੇ ਹੈਗੀ ਇਹੀ ਆ
ਬਈ ਵਾਹ
ਕਹਿੰਦਾ ਨਿਆਣੇ ਖੇਡਦੇ ਸੀ ਤਾਂ ਲੱਗ।
ਦਿਨ ਧੌਲੇ ਡਾਕੇ ਮਾਰਦਾ ਹੈ।
ਇੱਕ ਨਾ ਹੈਲੋ।
ਸਿਰ ਨੂੰ ਲਾਈ ਦੀ ਇਹਨਾਂ ਦੇ ਲਾ ਚਮਚਾ ਲੱਗ।
ਅੱਛਾ ਕਿਉਂ ਇਹਨਾਂ ਦੇ ਧੌਲੇ ਆ ਗਏ ਤੇ?
ਰਾਜੂ ਆ ਕਿੰਨੇ ਦਾ ਆਂਦਾ ਪੱਠ?
ਹਾਂ ਖੀਰੀ
ਖੀਰੀ ਆ
ਚਲ ਆ ਲੈ ਲੈ ਪੱਠ ਯਾਰ ਤੂੰ ਕਲ ਫਲਾਈ ਫਿਰਦਾ ਰਾਜੂ ਇਹਨਾਂ ਜਵਾਕਾਂ ਨੇ ਲਾਤੀ ਇੱਕ ਤਾਂ ਨਾ ਇੱਕ ਓਏ ਸੁਣ
ਹਾਂ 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 ਇਹਦਾ ਇਹਦਾ
ਉਹ ਕੱਢ ਦੋ
ਇੱਧਰ ਇੱਕ ਤੈਨੂੰ 20 ਰੁਪਏ ਦੀ ਪੁੜੀ ਆਉਂਦੀ ਉਹ ਦੱਸੂ ਚੰਗਾ ਤੈਨੂੰ।
ਨਹੀਂ ਨਹੀਂ ਉੱਪਰ ਲਾਉ ਉਹ ਚਮਚਾ ਨਹੀਂ ਲੱਗਦਾ ਹੈਗਾ ਨਾ ਮੈਂ ਸਰਵਿਸ ਕਰਾਉਣੀ ਹੈ ਟਰੈਕਟਰ ਦੀ
ਇੱਧਰ ਸੁਣ ਵਧੀਆ ਰਹੇ ਆ। ਓਏ ਸੁਣ ਤਾਂ ਲੈ
ਓਏ ਓਏ ਓ ਗਾਹਾਂ ਨੂੰ ਮੈਂ ਵੀ ਕਲ ਫਲਾ ਕੇ ਆਉਂ
ਉਹ ਮਿੱਠੂ ਲਾਉ
ਇਹਦੀ ਕੁੜੀ ਨੇ
ਬਾਈ ਬਾਈ
ਦੇਖੀ ਇੱਧਰ ਨੂੰ ਜੀ
ਹਾਂ ਦੱਸ ਬਈ।
ਆਹ ਡਾਂਗ ਵਾਲਿਆ ਉਹ ਮੜਾ
ਹੇ ਓ ਬਾਈ ਉਹ ਦੱਸ
ਕਿੱਥੇ ਆ ਆ ਦੱਸੋ ਜੀ।
ਹਟਾਏ ਦੇ ਦੋ ਮਿੰਟ ਪਰੇ ਹੁਣ
ਬਾਬੇ ਦੱਸ ਦੱਸ ਲੈ ਜਵੇ ਜਿੰਨੇ ਦੀ ਹੈਗੀ ਆ ਗੱਡੀ ਆ ਵੇਚੇ ਜਾਣਾ ਜੀ ਉੱਥੇ ਦੂਜੇ
ਬਾਬਾ ਜੀ
ਬਸ ਹੁਣ ਚੱਲੀ ਜਾਂਦੇ
ਤਾਂ ਨੇ ਨਾ ਕਰ
ਬਾਬਾ ਜੀ ਦੱਸ ਮੁੱਲ
ਫਿਰ ਕੋ ਇੰਜ ਦਾ ਕਿੱਧਰ ਘੁੰਮ ਜੇ।
ਨਾ ਕੋਈ ਨੀ, ਚੱਲ ਜਿੰਨੇ ਦੀ ਹੈਗੀ ਲੈ 20000 ਰੁਪਇਆ ਮੰਗ
ਨਾ ਦੱਸ।
ਰਹਿੰਦੇ ਘਰੋਂ ਖੜੀ ਪੱਠ ਉਹ ਨਹੀਂ ਨਹੀਂ ਉਹ ਮਾਲ ਵਾਲੀ ਪੱਠ ਲੈਣੀ ਪੈਸੇ ਤਾਂ ਆਪਾਂ ਤੋਲਣੇ ਆ ਲਾਉਣੇ ਥੋੜੋ ਆ
ਰਿਆਸਤ ਲਾ ਮੁੱਲ।
ਉਹ ਘਰੋਂ ਖੜੀ ਨਹੀਂ ਹੈਗੀ ਮਾਲ
ਆ ਲੈ ਲਓ ਖੀਰੀ
ਘਰੋਂ ਖੜੀ
ਵਾਲੀਆਂ ਨੇ ਤਾਂ ਮੀਂਹ
ਇਹ ਮਾਲ
ਆ ਦੇ ਲਾ
ਕਰਕੇ ਬੰਨੀਆਂ ਨੇ
ਵਾਲੀ ਹੈ।
ਓ ਯਾਰ ਹੱਦ ਹੋ ਗਈ ਯਾਰ।
ਆ ਖੀਰੀ ਹੈ ਬੱਕਰਿਆਂ ਤੋਂ ਡਰ ਲੱਗਦਾ।
ਅੱਛਾ ਇੱਕ ਮਿੰਟ ਮੈਨੂੰ ਐਂ ਦੱਸ ਜਿਹੜੀਆਂ ਆਹ ਕਲਫ ਵਾਲੀ ਤੇ ਉਹ ਛੋਟੀਆਂ ਪੱਠਾਂ ਦੱਸ ਕਿੰਨੇ ਪੈਸੇ?
ਚੱਲ ਫੜ
ਕਲਫ ਵਾਲੀ ਯਾਰ ਉਹ
ਤਿੰਨ ਨੇ ਹੈ ਜੀ ਛੋਟੀਆਂ।
ਤਿੰਨੇ ਪਾ ਲਾਂਗੇ।
ਵੜ ਗਈ ਥੱਲੇ।
ਹਾਂ ਹੋ ਗਈ।
ਹਾਂ ਤਿੰਨੇ ਉਹ ਪਾ। ਕੀ ਪਾਉਂਦਾ ਤਿੰਨੇ ਨੇ ਨੇ
ਵੀਹ ਵੀਹ ਹਜ਼ਾਰ ਰੁਪਇਆ ਇਕੱਲੀ ਇਕੱਲੀ ਦਾ 60000 ਰੁਪਇਆ ਹਾਂ ਜੀ
ਆਹ ਨਾ ਲੈ ਲਾਂਗੇ ਅਸੀਂ 20000 ਦੀ ਏਡੀ।
ਇਹ ਲੈ ਲਓ ਸੀ ਇਹ ਵੀ ਸਾਡੀ ਹੋਈ ਆ। ਇਹ ਕਿਹੜਾ ਉੱਪਰ ਦੀ ਆ?
ਚੱਲ ਬਾਬੇ ਜੀ ਦਾ ਸੌਦਾ ਕਰ। ਬਾਬਾ ਬੰਦਾ ਵਧੀਆ ਹੈ।
ਕਰ ਦਿਓ ਇਹਨੂੰ ਪਰੇ 2 ਮਿੰਟ ਹੁਣ।
ਹੋ।
ਘਰੋਂ ਖੜੀ ਆ ਰਾਜੂ
ਜੇ ਮੇਰੇ ਨਾਲ ਸ਼ਰਤ ਲਾਉਣੀ ਆ ਜਾਂ ਫਰੀ ਦੇ ਦੂੰਗਾ ਜੇ ਨਾ ਬੱਕਰੀਆਂ ਨਾ ਗਈ।
ਓਏ ਕਿਹੜੀ ਘਰੋਂ ਖੜੀ ਐ
ਭੈਣ ਚੋਦ ਬੋਕਾਂ ਤੋਂ ਤਾਂ ਬਚਾਉਣੀਆਂ ਪੈਂਦੀਆਂ ਨੇ ਇਹ ਹੁਣ ਚਮੜੀ ਮੋਟੀ ਆ ਗਈ।
ਆਹ ਲੈ ਮੋਟੀ ਮੋਟੀ ਚਮੜੀ ਮੋਟੀ ਚਮੜੀ ਦੀ ਆ।
ਮੇਰੇ ਵਾਲੀ ਵੀ ਦੇਖ ਲੈ ਫੜ ਕੇ ਮੜੀ ਜੀ।
ਸਹੀ ਹੈ ਸਹੀ ਹੈ ਥੱਲਿਓਂ।
ਚੱਕ ਗੱਲਾਂ ਕਰਦਾ ਐਵੇਂ
ਓ ਥੱਲਿਆ ਓਏ ਥੱਲਿਓਂ ਸਹੀ ਹੈ ਯਾਰ। ਮੋਬਾਈਲ ਨਾ ਭੇਜ ਦਿਓ ਪਰੇ ਖੜੀਆਂ ਰਹਿਣ ਦੇ ਯਾਰ।
ਕੱਢ ਲਓ ਬੱਕਰੀਆਂ ਬਾਹਰ ਪ੍ਰੇਮੀ ਤੈਨੂੰ ਕਰ ਲੈ ਚਾਚਾ
ਹਾਂ।
ਚੱਲ ਰਾਜੂ ਐਂ ਕਰ।
ਹਾਂ।
ਜੈ ਜੈ ਜੀ ਪਾ ਦੇ। ਤੇ ਪਾਉਣੀ ਆ।
ਪਾ ਲਾ ਮੁੱਲ।
11000 ਰੁਪਏ ਦੇ
ਬਾਬਾ ਜੀ 11000
11 ਦੀ ਹੈਗੀ ਪਹਿਲਾਂ ਤੂੰ ਤੁਸੀਂ ਆਪ ਹੀ ਦੇ
ਓ ਇੰਨੇ ਦੀ ਆ ਦੇਖ ਲਾ ਸਿੰਘ
ਇੱਕੋ ਹੀ ਖੁੱਲ ਕੇ
ਲੈ ਜੇ ਇੰਨੇ ਦੀ ਆ।
ਟੁੱਟਿਆ ਸਿੰਘ ਟੁੱਟਿਆ ਸਿੰਘ ਟੁੱਟਿਆ
ਮੈਦਾਨ ਚ ਦੱਸ ਦੇ ਬਾਬਾ ਸੰਗ ਨਾ।
ਪੱਕੀ ਗੱਲ 15 ਦੀ ਪੱਠ ਲੈ ਜਾ ਬਸ ਇਦੋਂ
ਪੱਕੀ
ਸਿੰਘ ਸਿੰਘ ਟੁੱਟਿਆ ਰਾਜੂ ਉਦੋਂ ਬਾਅਦ ਆਪਾਂ ਤੈਨੂੰ ਪਤਾ ਆ ਬਾਬਾ ਯਾਰ
ਘਟਣਾ ਨਹੀਂ ਚਾਹੇ ਇਹਦਾ ਤਾਂ ਭੈਣ ਚੋਦੀ ਦਾ ਸਾਰਾ ਕੁਝ ਟੁੱਟਿਆ ਹੋਇਆ ਹੈਂ? ਉਹਨਾਂ ਨੇ ਕਹਿਣਾ ਬਾਬਾ ਗਾਲ ਕੱਢਦਾ
ਇੱਕ ਗੱਲ ਸੁਣ ਲਈ
ਨਹੀਂ ਨਹੀਂ ਕੋਈ ਨਾ
ਹਾਂ ਤਾਂ ਹੁਣ ਤੈਨੂੰ ਦੇਣ ਵਾਲੀ ਗੱਲ ਕਹਿਤੀ
ਪਰ ਉਹ ਰਿਆਸਤ ਲਈ ਖੜ ਜਾ ਬਾਬਾ ਤੇਰੀ ਵੋਟ ਮੈਂ ਪਾਉਂ
ਬਾਬਾ ਨਹੀਂ ਪੈਣੀ ਆ
ਇਹ ਨਹੀਂ ਗੱਲ ਮੈਂ ਇਹਦੀ ਕਰੂੰਗਾ।
ਹਾਂ ਬਿਲਕੁਲ।
ਗੱਲ ਕਰੂੰਗਾ ਸਹੀ। ਇਹ ਬਾਬਾ ਅੱਜ ਦੀ ਮੰਡੀ ਚ ਅੱਜ ਦੀ ਤਰੀਕ ਚ 19 ਤਰੀਕ ਚ ਸਾਰੇ ਮੇਲੇ ਚੋਂ ਸਸਤਾ ਹੈ।
ਹਾਂ ਹੂੰ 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 ਸਾਥ ਤਾਂ ਚੀਜ਼ ਵੀ ਦੇਖ ਲੈ ਉਹ ਰਾਜੂ ਚੀਜ਼ ਵੀ ਦੇਖ ਲੈ ਨਾ ਮੂਰੇ
ਜਿਹੜਾ ਮਰਜ਼ੀ ਇਹਨੂੰ ਖਰੀਦ ਸਕਦਾ ਹੈ। ਕਿਉਂ ਜੀ?
ਲੈ ਦਸ ਚੀਜ਼ ਨੂੰ ਇਹਨੂੰ ਪੁੱਛੇ ਵੀ ਕੀ ਇਹ ਲਿਬੜੀ ਹੋਈ ਆ।
ਨਾ ਮਾੜੀ ਦੀ ਨੀ ਗੱਲ ਕਰਦਾ ਤੈਨੂੰ ਪਤਾ ਹੀ ਆ ਰਾਜੂ ਤੂੰ ਵੀ ਪਰਖੀ ਆ ਨਾ ਦੇਖ ਤੇ ਲੈ ਯਾਰ ਰਾਜੂ ਲੈ।
ਇਹ ਸੱਚੇ ਨੇ ਬਾਬਾ ਨਲਾ ਕੇ ਉਹ ਭਾਈ ਆਹੋ।
ਮੈਂ ਤਾਂ
ਆਪਾਂ ਨਲਾਈ ਨਹੀਂ
ਨਾ ਉਹਦੀ ਗੱਲ ਨਹੀਂ ਚਾ ਦੇ ਦੇ ਬਾਬੇ ਪਾ ਦੇ ਤੈਨੂੰ
ਇਹ ਲਓ ਬਾਬਾ ਜੀ 12000 ਦੀ ਦਿਓ।
ਨਹੀਂ 12 ਦੀ ਹੁੰਦੀ ਮੈਂ ਪਹਿਲੇ ਕਹਿ ਦਿੰਦਾ ਵੀ ਮੈਂ ਅੱਗੇ ਕਦੇ ਜਵਾਬ ਦਿੱਤਾ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ।
500 ਮੈਂ ਲੈ ਲੂੰ ਗਰੀਬ।
ਉਹਦੇ ਤੇਰਾ ਤੇ ਦੇਣੀ ਦੇਣਾ।
ਤੇਰਾ
ਤੇਰੀ ਕਰੂੰਗਾ ਪੂਰੀ
ਉਹ ਤਾਂ
ਖਰਾ ਵਾ
ਤਾਰੀਫ
ਖਰਾ।
ਤੈਨੂੰ ਤਾਂ ਦੇਣੇ ਨੇ। ਇਹ ਤੇਰੇ ਪੈਸੇ ਪਾ ਕੇ ਲਿਆਏ ਪਹਿਲਾਂ।
ਲੈ ਉਰਾਂ ਕਰ ਹੱਥ।
ਹਾਂ ਕਰ ਲਿਆ।
ਇਹ ਮਕਾ ਕੇ ਹਟੂ ਮੈਂ ਜਾਣਾ 12.5 ਦੀ।
ਹਾਂ ਨਹੀਂ ਹੋਣੀ।
ਹੋਰ ਇੱਕੋ ਹੀ ਦੱਸ ਦੇ ਕਿੰਨੇ ਦੇ
ਮੈਂ ਇੱਕੋ ਹੀ ਸਾਰੀ ਕਹਿਤੀ ਤੈਨੂੰ।
ਉਦੋਂ ਉਦੋਂ ਵੱਧ ਨਹੀਂ ਪਰ ਰਾਜੂ ਪੈਣੀ ਆਪਾਂ ਸਾਡੇ ਨਹੀਂ ਪੈਣੀ
ਖੜ ਜਾ ਯਾਰ।
ਇੱਕੋ ਗੱਲ ਕਹਿਤੀ 100 ਦੀ ਇੱਕ ਕਹਿਤੀ।
ਬਿਹਾਰ ਕਰ ਪੂਰਾ।
5000 ਕੇਰਾਂ ਛੱਡਤਾ
ਮੈਂ ਤਾਂ ਤੂੰ ਕਹਿੰਦਾ ਵੀ ਪੱਕੀ ਦੱਸ ਦੇ ਮੈਂ ਵੀ ਇੰਨੇ ਦੀ ਆ ਇਦੋਂ ਘੱਟ ਦੇਣੀ ਨਹੀਂ ਹੈਗੀ ਇਹ
ਹੈਲੋ
ਇੱਥੇ ਕਿਹੜਾ ਲਿਖਾਈ ਪਊਗੀ?
ਹੈਂ?
ਲਿਖਾਈ ਵੀ ਲੈ ਲੈ ਨਾਲ।
ਹੈਂ
ਆ 200 ਤੰਬੂ ਦਾ ਸੀ ਪਰੇ ਕਰਤਾ ਤੰਬੂ ਹਟਾਤਾ ਪਰੇ
ਪ੍ਰੇਮੀਆਂ।
ਕੀ ਕਰਨੀ ਆ?
ਖੜ ਜਾ
ਖੁੱਲ੍ਹਾ ਹੀ ਹੋਇਆ ਬਾਬੇ ਜ਼ੋਰ ਨਾ ਮਾਰੂ ਤੇਰੇ ਹੱਥ
ਆ ਕੋਈ ਨਾ ਕਰਾ ਦੇ ਇੱਥੇ ਕੋਈ ਨਾ ਤੂੰ ਕਹ 10 ਮਿੰਟ ਕਟਾਉਣੇ ਰੋਕ ਕੇ ਕਟਾਉਣੇ
ਪੈਸੇ ਗਿੱਲੇ ਹੋ ਗਏ।
ਨਹੀਂ ਪੈਸੇ ਦਾ ਕੋਈ ਨਾ
ਕਿੱਥੇ ਨੇ?
ਓਹੋ।
ਮੈਕਾਂ 'ਚ ਪਾਣੀ ਪੈਂਦਾ ਨਾ ਸਾਡੇ।
ਪਾਣੀ ਪੈ ਜਾਂਦਾ
ਰਾਜੂ ਉਸ ਤੋਂ ਬਾਅਦ ਨਹੀਂ ਆਪਾਂ ਨੂੰ ਪ- ਪੱਠ ਪੱਕਦੀ। 12:30 ਤੋਂ ਵੱਧ ਨਹੀਂ ਪੱਕਦੀ ਤੂੰ ਲਾਤਾ ਲਾਤਾ ਰਾਜੂ ਐਨ ਬਾਬੇ ਨਾਲ ਲਿਆ ਜਾ ਉੱਥੋਂ ਮੰਡੀ ਤੋਂ ਲੈ ਲਾਂਗੇ ਬਾਬੇ ਤੋਂ ਕੋਈ
ਮੰਡੀ ਤੋਂ ਲੈ ਲਿਓ ਛੱਡੋ ਰਹਿਣ ਦਾ।
ਬਾਬੇ ਤੇ
ਪੂਰੀ 13000 ਦੀ ਦਿੰਨੇ।
ਨਹੀਂ ਦਿੰਦਾ।
ਬਸ ਰਾਜੂ ਚੱਲ ਬਸ ਠੀਕ ਆ। ਪੱਠ ਹੋ ਗਈ ਚੱਲ ਰੱਖ ਲੈ ਬਾਬਾ।
ਸਾਢੇ 13 ਦੀ ਹੋ ਗਈ ਚੱਕ ਹਾਂ।
ਰੱਖ।
ਲੈ ਲੈ ਜਾ
ਫੜਾ ਫੜਾ ਫੜਾ।
ਹੋ ਗਈ ਹੋ ਗਈ। ਆ ਸਾਈ ਮੇਰੀ ਦੇ ਬਾਕੀ ਪੈਸੇ ਦਿੰਦਾ ਮੈਂ।
ਸਾਢੇ ਤੇਰਾਂ ਦੀ।
ਮੈਂ ਕੇਸ ਕੱਚਾ ਥੋੜੀ ਜਾਣ ਦੇਊਂਗਾ ਯਾਰ ਬਰੀ ਹੋਇਆ ਹੈ ਕੁੱਟ ਕੇ ਕੋਈ ਹੋਰ ਲੈ ਜੂ
ਨਾ ਜੀ ਨਾ
ਹੁਣ 500 ਰੁਪਏ ਤਾਂ ਇਸ ਤੋਂ ਲੈਣਾ ਨਾ ਨਾ।
ਤਿੰਨ
ਕੋਈ ਨਹੀਂ ਕੋਈ ਨੀ, ਤਿੰਨ ਚਾਰ ਅ, ਪੰਜ ਮੈਂ ਉਤਲਾ ਪਹਿਲਾਂ ਕਰਤਾ। ਛੇ ਅ, ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਸਾਢੇ ਤੇਰਾਂ।
ਕੱਢ ਲਿਆ ਸੀ ਤੂੰ
ਠੀਕ ਹੈ ਬਾਬਾ ਜੀ?
ਛੋਟ ਕਰ ਦੇ ਬਾਬਾ।
ਇਹ 500 500 ਰੁਪਏ ਇਹਨੂੰ ਦੇ ਦੂੰ
ਛੋਟ ਕਰ ਦੇ।
ਉਹ ਤਾਂ ਮੈਂ ਆਪੇ ਲੈ ਲੂੰ ਹੱਥ ਨੂੰ ਸਭ ਇਕੱਠਾ ਕਰਾਂਗਾ
ਨਾਲੇ ਸਾੜੀ ਦਓ ਨਾਲੇ ਇਹਨੂੰ ਲਹਿੰਗਾ ਸਮਾ ਕੇ ਦਓ ਹਨਾ?
ਹਾਂ।
ਨਾਲੇ ਕੋਕਾ ਨੱਕ ਦਾ।
ਨਾ
ਨਾ ਇਹ ਨਹੀਂ ਗੱਲ ਜੇ ਬਾ- ਬਾਬੇ ਨੂੰ 500 ਵੀ ਭਾਵੇਂ ਛੋਟ ਕਹਦੇ ਕਰ ਸਕਦਾ ਏ ਚੱਲ ਥੋੜੀ ਲੈ ਲੈ ਚੱਲ
ਨਾ ਅੱਜ ਨਹੀਂ ਅੱਜ ਨਹੀਂ ਅੱਜ ਨਹੀਂ ਅੱਜ ਨਹੀਂ ਅੱਜ ਮੇਲੇ ਆਇਆ ਹੈ ਬਾਬਾ।
ਅੱਜ ਚੱਲ
ਬਾਬੇ ਦੇ ਖਰਚੇ ਹੀ ਬੜੇ ਨੇ ਨਾ। ਮੈਨੂੰ ਪਤਾ ਸ਼ਾਮ ਨੂੰ ਟੀਮ ਫੇਰੇ ਤੋਂ ਖਾਣ ਪੀਣ ਨੂੰ ਮੰਗਦੀ ਹੈ
ਚੱਲ ਕੋਈ ਨਾ ਰੱਖ ਲੈ ਰੱਖ ਲੈ ਬਾਬਾ
ਕਿੰਨੇ ਹੋ ਗਏ
ਸਾਢੇ ਤੇਰਾਂ। ਗਿਣ ਗਿਣ ਦੁਬਾਰਾ।
ਤੂੰ ਹੀ ਤਾਂ ਕਹਿੰਦਾ
ਘੱਟ ਨਾ ਦਵਾਂਗੇ ਜੀ। ਹੁਣ ਖੜੇ ਆ ਘੱਟ ਨਾ ਦਵਾਂਗੇ। ਕੋਈ ਨੀ ਕੋਈ ਨੀ, ਇੱਥੇ ਲੈ ਲਾਂਗੇ। ਟੋਲੂ ਆ ਟੋਲੂ ਪ੍ਰੇਮੀ।
ਕੁੜੀ ਚੋਦ ਦੇ ਪੈਸੇ ਗਿਣੇ ਗਿਣੇ ਹੀ ਨਾ ਜਿਹੜਾ ਨਹੀਂ ਉਧਰ ਲਾਂਘੀ ਬੱਕਰੀ ਕਹਿੰਦਾ ਗਿਣੇ ਜਾਂਦੀ 26 ਨੇ।
ਕਿਤੇ ਨਹੀਂ ਜਾਂਦੀ ਪੱਠ ਕਿੰਨੇ
26 ਨੋਟ ਨੇ 27 ਨੇ 27
ਨਹੀਂ ਉਹ ਡਬਲ ਲੰਘ ਗਿਆ। 27 ਆ ਡਬਲ ਲੰਘ ਗਿਆ 27 ਆ।
ਸਾਢੇ ਤੇਰਾਂ ਹੋ ਗਏ ਬਾਬਾ ਜੀ।
ਹਾਂ ਹਾਂ।
ਖੁਸ਼ ਹੋ ਜੀ?
24 ਦੂਣੀ 24 ਦਾ ਅੱਧ 12 ਨਾ ਹੋਇਆ।
27 ਨੋਟ ਹੋਣਗੇ 13.5 ਹੋ ਗਿਆ
ਹਾਂ ਠੀਕ ਆ 13.5 ਠੀਕ ਆ 13.5 ਗਿਣ ਲੈ
ਮੈਨੂੰ ਗਿਣਨੇ ਨਹੀਂ ਨਾ ਆਉਂਦੇ ਗਲਤ ਆ
ਨਹੀਂ ਦੁਬਾਰਾ ਕਹਿਣ ਲੈ ਬਾਬਾ।
ਗਿਣ ਲਓ ਕੋਈ ਨਹੀਂ ਪੈਸੇ ਦੀ
ਉਹ ਹੋ ਗਿਆ 13.5
ਨਾ ਮੈਂ ਨਹੀਂ ਲਿਆਓ ਜੀ ਮੇਰੀ ਬੋਣੀ ਕਰਾਓ। ਇਹਨਾਂ ਚ ਹੀ ਦਿਓ ਖੁਸ਼ ਹੋ ਕੇ।
ਨਾ ਦੇ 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 ਕੋਈ ਨਾ।
ਲੈ ਫੜ ਚੱਕ ਲੈ।
ਬਸ ਤਾਂ ਖੁਸ਼ ਹੋ ਕੇ ਦੇ ਨਹੀਂ ਲੈਣੇ
ਉਹ ਲੈ ਫੜ ਖੁਸ਼ ਨੇ
ਨਾ ਐ ਚੱਲ ਕੋਈ ਨਾ
ਧੱਕਾ ਨਹੀਂ।
ਖੁਸ਼ ਆ।
ਬਸ
ਬਸ
ਬਸ ਐ ਨਹੀਂ ਗੱਲ
ਰਾਜੂ ਕਿਹੜਾ ਪ- ਪੱਠ ਦਾ ਦਿਖਾ ਯਾਰ ਕਿਹੜੀ ਦਾ
ਜਿਉਂਦਾ ਰਹਿ
ਕਿਹੜੀ ਗੱਲ ਆ
ਹਾਂਜੀ ਹਾਂਜੀ ਉਹ ਪੱਠ ਲਿਆਓ ਬਈ।
ਸੌਦਾ ਕਰਿਆ ਲੈ ਹੈ ਸੌਦਾ ਇੱਥੇ ਕਿਹੜੀ
ਪੱਠ ਲੈ ਕੇ ਆਓ ਜੀ।
ਉਹ ਦੂਜੀ ਵੀ ਲੈ ਲਾ ਪੱਠ ਵਧੀਆ
ਪੱਠ ਕਿੱਥੇ ਫਿਰਦੀ ਐ ਯਾਰ ਤੈਨੂੰ ਕਹ ਪੱਠ
ਹਾਂ
ਦੂਜੀ ਜਾਣ ਓਏ ਇੱਧਰ ਇੱਧਰ
ਲੰਘ ਗਈ ਕਹਿੰਦਾ ਪੱਠ
ਪੱਠ ਲਿਆ ਪ੍ਰੇਮੀਆਂ ਕਿੱਥੇ ਆ?
ਪੱਠ ਵੀ ਦਿਖਾਓ ਯਾਰ ਬੱਕਰੀ ਪਤਾ ਤਾਂ ਲੱਗੇ ਲੋਕਾਂ ਨੂੰ ਪੱਠ ਦਾ ਸੌਦਾ ਹੋਇਆ।
ਹਾਂਜੀ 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 ਮਹਾਰਾਜ ਕੋਈ ਨਹੀਂ ਮਹਾਰਾਜ ਦਿਖਾਵਾਂ
ਕੋਈ ਨਹੀਂ ਚੱਲ ਚੱਲ।
ਉਹ ਰਿਆਸਤ।
ਠੀਕ ਆ ਮੈਂ ਕੰਮ ਕਰਦਾ ਫੇਰ ਕਰਦਾ ਮੀਂਹ ਪੈਂਦਾ
ਰਿਆਸਤ।
ਜੇ ਇੱਧਰ ਬਾਬੇ ਲੰਘ ਗਿਆ
ਚੱਲ ਚੱਲ। ਉਹ ਪੱਠ ਫੜੋ ਬਈ।
ਆ ਜਾ
ਕਿੱਧਰ ਗਈ?
ਆ ਆ ਗਈ
ਆਓ ਆ ਗਈ। ਆ ਬਈ ਉਧਰ ਕਰ।
ਹੱਕ ਦੇ ਇਹਨੂੰ ਆ ਜਾ ਓਏ
ਉਹ ਪੱਠ ਡੱਬੀ ਜੀ ਪਰਲੀ ਤਾਂ ਦੇਖ ਲੈ
ਆ ਤੀ। ਆਓ ਜੀ ਆ ਪੱਠ ਹੈ ਬਈ। ਇਹ ਆ ਪੱਠ ਹੈ ਜੀ। ਸਾਰਾ ਕੁਝ ਸੈੱਟ ਹੈ।
ਥੋੜੀਆਂ ਲੱਤਾਂ ਵਿੰਗੀਆਂ ਬਸ
ਨਹੀਂ ਜੀ ਥਣ ਬੜੇ ਸੈੱਟ ਨੇ।
ਘਰੋਂ ਖੜੀ ਨੇ।
ਉਹ ਚੱਲ ਖੁਰਲੀ ਤੇ ਦਾਣੇ ਤਾਂ ਖਾਊਗੀ। ਭੱਜੂ ਤਾਂ ਨਹੀਂ ਕਿਧਰੇ।
ਚੱਲ ਚੱਲ ਰਾਜੂ ਟਾਈਮ ਹੈ ਨਹੀਂ ਆ ਜਾ ਕਰ ਉਹ ਬਾਬੇ ਨੂੰ ਫੜਾ ਬਾਬਾ ਤੂੰ ਹੀ ਫੜ ਲੈ ਪੱਠ ਕੋਈ ਨਾ।
ਆ ਲਓ ਬਾਬਾ ਜੀ ਫਿਰ ਫੜਾਂਗੇ।
ਇਹ ਲੈ
ਇੱਥੇ ਹੀ ਰੱਖ ਲੈ ਜੀ।
ਬੰਦੇ ਆ ਆ ਫੜਾ ਪਾ।
ਲੈਣੇ ਇੱਥੇ ਰੱਖ
ਚੱਲ।
ਆ ਆ ਆ ਤਾਂ ਤੂੰ ਬੰਦ ਗੱਡੀ 'ਚ।
ਬੱਲੇ ਗਈ ਪਾ ਪਾ ਚੱਲ ਪਾ ਇਹਨੂੰ
ਤੇਰੇ ਲਈ ਵੀ ਹੱਥ ਨੇ ਫੜੂਗਾ ਇਹ। ਮੇਰੀ ਕੋਈ ਜ਼ਿੰਮੇਵਾਰੀ ਨਹੀਂ ਦੋਏ ਪਾਸੋਂ ਖਤਮ ਹੈ ਜ਼ਿੰਮੇਵਾਰੀ
ਇਹ ਇਹਦਾ ਐ ਕਰ ਰਾਜੂ ਇਹਦਾ ਵੀ 5500 ਰੁਪਏ ਗਿਣ ਕੇ ਫੜਾ ਨਾ
ਕੀ ਹੁਣ ਤੂੰ ਗ- ਜੇ ਤੇਰਾ
ਬਾਬਾ ਕਿਤੇ ਸ-
ਓਏ ਆ ਦੇ ਲੈ
ਮਾਣ ਕਰਤਾ ਨਾ ਬੰਦਿਆਂ ਵਾਲੀ ਗੱਲ ਕਰ
ਓਏ ਓ ਬਾਬਾ ਜ਼ੋਰ 'ਚ ਤਕੜਾ ਪੁਰਾਣਾ ਪਹਿਲਵਾਨ ਹੈ ਕਿਤੇ ਸਣੇ ਮੈਨੂੰ ਕੁੱਟੇ।
ਰਿਆਸਤ ਟਿੱਚਰਾਂ ਨਹੀਂ ਕਰੀ ਨਾ ਮਾਲ ਦਾ ਮੁੱਲ ਲਾਇਆ।
ਓ ਬਾਬਾ ਦੇਖ ਲੈ ਯਾਰ ਇਹਦਾ ਵੀ ਸਿੰਘ ਤੋੜੀ ਫਿਰਦਾ ਤੂੰ।
ਕੀ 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 ਉਹ ਇਹ ਤਾਂ ਰੱਬ ਦੇ ਰੰਗ ਨੇ ਯਾਰ ਹੁਣ ਅਸੀਂ ਜੇ ਸਿੰਘਾਂ ਦੀ ਰਾਖੀਆਂ ਕਰਨ
ਬਾਬਾ ਜੀ ਬਾਬਾ ਜੀ ਬਹੁਤੀਆਂ ਗੱਲਾਂ ਨਾ ਛਿੜਕੀ ਮੰਗਦਾ ਹੈ।
ਆ ਕੰਨ ਵੀ ਫੇਰਾ ਕੰਨ ਆ ਰਾਜੂ ਇੱਧਰ ਦੇਖ ਲਈ ਪਹਿਲਾਂ ਪੱਠ ਬਲੀ ਦੇਖ
ਹਾਂ ਇਹਦਾ 10000
ਖੜ ਬਈ ਖੜ।
ਲਈ ਆ ਪੱਠ ਬਲੀ
ਦੇਖ
ਕੇਸ ਨੂੰ
ਦੇਖ ਲੈ ਰਾਜੂ
ਲਈ ਪਾਠੇ ਦੇਖ ਲੈ ਹੋਰ ਕੀ ਆ ਚੱਕ ਕੇ ਦੇਖ ਲੈ ਜਾਂ ਥਣ ਦੇਖ ਲੈ ਦੇ।
ਬਰੀ ਕਰਾਂਗੇ ਕੇਸ ਨੂੰ ਕਿਆ ਬਾਤ ਹੈ।
ਉਹ ਜਿਹੜੀ ਪੰਜ ਥਣ ਵਾਲੀ ਮੈਨੂੰ ਦਿੱਤੀ ਸੀ ਨਾ ਇਹਦੀ ਕੁੜੀ ਨੂੰ ਦਾਨ ਕਰਤੀ ਮੈਂ
ਸਾਰੇ ਸੁ ਬਾਹਰ
ਚੱਲ ਕੋਈ ਨਾ ਵਧੀਆ ਧਿਆਨ ਮਾਂ ਧਿਆਨ ਹਾਂ ਬਾਬਾ ਤੇਰੀ
ਭੈਣ ਚ ਦਾਵੇ ਨਾਲ ਨਹੀਂ ਜਾਣੇ ਰੁਪਈਏ।
ਇਹ ਤਾਂ ਬਾਬਾ
ਹਾਂ
ਇਹ ਤੇਰੀ ਸੇਵਤਾ ਬਾਬਾ
ਹੈ। ਸੁਣੋ ਜੀ
ਹਾਂ
ਤੂੰ ਦਾਨ ਪੁੰਨ ਬਹੁਤ
ਇਹ ਤਾਂ ਬਾਬਾ ਐਡਾ ਦਿਲ ਦਰਿਆ ਬੰਦਾ ਵੀਡੀਓ ਚ ਕਹਿ ਰਿਹਾ ਮੈਂ ਅੱਜ।
ਖੁੱਲਾ ਹੋ ਯਾਰ
ਮੈਨੂੰ ਪ- ਅੱਠ ਸੁਨੇਹੇ ਦੇਤੇ ਮੇਰੇ ਪਿੰਡ ਆ ਮੇਰੇ ਘਰੇ ਆ। ਤੇਰਾ ਐਡਾ ਮਾਨ ਸਨਮਾਨਿਤ ਕਰਕੇ ਤੋਰੂੰ ਪਰ ਮੈਥੋਂ ਜਾਇਆ ਹੀ ਨਹੀਂ ਗਿਆ।
ਨਾ ਤੇਰੇ ਨਾਲ ਦੇ ਬੰਦੇ ਤਾਂ ਕੰਜੂਸ ਆ ਜਿਹੜੇ
ਮੈਨੂੰ ਟਾਈਮ ਹੀ ਨਹੀਂ ਲੱਗਿਆ ਜਾਣ ਦਾ ਕਿਉਂਕਿ
ਉਹ ਯਾਰ ਆਪਣਾ ਆਪਣਾ ਨੇਚਰ ਹੁੰਦਾ।
ਉਹ ਪ੍ਰੇਮੀ
ਉਹਨਾਂ ਨੇ ਮਹਿੰਗੀਆਂ ਲਈਆਂ ਹੋਈਆਂ ਨੇ ਮੈਂ ਸਸਤੀਆਂ ਲਈਆਂ ਹੋਈਆਂ ਨੇ ਸਿੱਧੀ ਗੱਲ ਆ ਕਿਉਂ ਜੀ
ਇੰਨਾ ਬਿਜੀ ਆ ਮੈਂ ਬੰਦਾ ਮੈਨੂੰ ਆਰਡਰ ਬਹੁਤ ਨੇ ਪਸ਼ੂ ਦਵਾਉਣ ਦੇ।
ਪ੍ਰੇਮੀ ਨੂੰ ਥੋੜੋ ਕਹਿੰਦਾ ਮੈਂ ਪ੍ਰੇਮੀ ਕਿੱਥੇ
ਪੰਜੇ ਉਂਗਲਾਂ ਤੇ ਇੱਕ ਸਾਲ ਦੀ
ਲਓ ਜੀ
ਬਸ ਬਸ ਆ ਬੋਲ
ਆ ਪ੍ਰੇਮੀ ਤੈਨੂੰ ਨਹੀਂ ਕਹਿੰਦਾ ਉਹ ਬੰਦੇ ਹੋਰ ਆ ਮੈਂ
ਇਹ ਆ ਲੈ 6000 ਦੀ
ਨਹੀਂ ਬਣੀ ਓਏ
ਕਹਿੰਦੇ ਨਾਲ
ਹਾਂ ਦੱਸ ਦੱਸ।
ਜੇ ਪੱਕਾ ਜਿਹਾ ਮੁੱਲ ਲਾ ਮੈਂ ਪਾਗਲਾਂ ਵਾਲੀ ਗੱਲ ਨਹੀਂ ਕਰੀ 9000 ਦੀ ਪੱਟ।
ਫਿਰ ਪੱਕਾ ਤੂੰ ਦੱਸ ਦੇ।
ਉਹ ਨਹੀਂ ਬਾਹਰ ਰਾਜੂ ਦੇ
ਉਹ ਕਹੀ ਜਾਣਦੇ ਨੂੰ ਤੂੰ ਪੈਸੇ ਤਾਂ ਤੇਰੇ ਹੱਥ 'ਚ ਨੇ।
ਹਾਂ
ਕਹੀ ਜਾਣਦੇ ਨੂੰ ਜੇ ਬੋਲਿਆ ਮੈਂ ਫੜੂ। ਪਾ।
ਨਾ ਨਾ ਨਾ। ਰਾਜੂ ਤੈਨੂੰ ਵੀ ਪਤਾ ਰਾਜੂ ਘਾਟਾ ਨਾ ਪਵੇ ਰਾਜੂ
ਓਏ ਪੱਠ ਨੂੰ ਘਾਟ ਕੀ ਆ ਯਾਰ ਤੂੰ ਤਾਂ ਉਹੀ ਗੱਲਾਂ ਕਰੀਂਦਾ ਰਿਆਸਤ
ਘਾਟ ਮਾੜੀ ਜੀ ਮਾੜੀ ਜੀ ਕੰਨਾਂ ਦੀ ਘਾਟ ਹੈ।
ਘਾਟਾ ਹਾਂ
ਬਣਨਾ ਹੀ ਆ ਨੇ
ਮਾੜੀ ਜੀ ਕੰਨਾਂ ਦੀ
ਕੰਨਾਂ ਦੀ ਘਾਟ ਮਾੜੀ ਜਿਹੀ ਨਹੀਂ ਬਾਵਾ
ਉਹ ਕੋਈ
ਮਾੜੀ ਜੀ ਕੰਨਾਂ ਦੀ
ਘਾਟ ਆ
ਯਾਰ
ਐਡਾ ਮੈਂ ਨਾੜੀ ਨਹੀਂ।
ਬਾਵਾ ਘਾਟ
ਹਾਂ।
ਪੂਰੇ ਸਤਾਜਾਂ ਦਾ ਚੰਡ ਕੇ ਫਿਰ ਤੋਰਿਆ ਹੋਇਆ ਮੰਡੀਆਂ 'ਚ।
ਹੈ ਚੱਲ 5.5 ਗਿਆ ਨਾ 6000 ਦੀ ਪਾ ਦੇ ਪੱਟ ਕਿਹਨੇ ਕਹਿੰਦਾ 6 ਰਾਜੂ ਐ ਯਾਰ ਹੱਦ ਹੋ ਗਈ ਯਾਰ।
ਛੇ ਤਾਂ ਉਹਨੇ ਆਪਣੇ ਪਹਿਲੇ ਹੀ ਕਹਿਤਾ ਪੁੱਛ ਤਾਂ।
ਸਾਢੇ ਛੇ ਦੀ।
ਨਹੀਂ
ਜਾ ਬਾ ਠੀਕ ਆ ਰਾਜੂ ਬਸ ਫਿਰ ਉਦੋਂ ਬਾਅਦ ਉਦੋਂ
ਸਾਢੇ ਛੇ ਦੀ।
ਉਹ ਯਾਰ ਜੇ ਹੋਣੀ ਹੁੰਦੀ ਮੈਂ ਤੈਨੂੰ ਪਹਿਲਾਂ ਹੀ ਕਹਿ ਦਿੰਦਾ
ਬਾਅਦ ਨਹੀਂ ਰਾਜੂ ਸੱਤ ਦੀਆਂ ਤਾਂ ਨਗੀਨੇ ਕੱਢ ਲੂੰ ਮੈਂ
ਸਾਢੇ ਛੇ ਦੀ।
85 ਦੀ ਲੈ ਜਾ।
ਤੇ ਕਿੰਨਾ ਹੁੰਦਾ 85
ਨਹੀਂ ਯਾਰ ਨਹੀਂ
8500 500 ਤੇਰਾ ਕੱਢਤਾ। ਆ ਫੇ ਠੀਕ ਆ।
ਰਾਜੂ ਨਹੀਂ ਉਦੋਂ ਬਾਅਦ ਨਹੀਂ 6.5 ਤੋਂ ਵੱਧ ਨਹੀਂ ਮੈਂ ਲਈਆਂ ਪੱਠਾ ਹਾਂ
ਨਾ ਇਹ ਚੋਂ ਧੱਕਾ ਨਹੀਂ ਦੋ ਸੌ ਹੀ ਰਹੂੰ।
500 ਦਾ ਉਹ ਆ ਜਿਹੜੀ ਜਾਇਜ਼ ਗੱਲ ਆ।
ਸੂਲਾਂ ਤੇ ਖੜੂ ਮੈਂ ਆਪਣੇ ਤੇ ਨਾ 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 ਲੰਬਾ ਵਰਤਣਾ ਹੈ।
ਬਸ ਗੱਲ ਤਾਂ ਪੈਸੇ ਨਾ ਥੋੜਾ ਵਰਤਣਾ
ਐਡੀ ਮੈਂ ਉਹ ਕੰਮ ਨਹੀਂ ਕਰਦਾ। ਸੂਲ ਮੇਰੇ ਸਹੀ ਰਹਿਣਗੇ।
ਬੜਾ ਲੰਮਾ ਖਿੱਚਦਾ ਯਾਰ
ਲੈਵਰਾਂ ਕਰ ਹੱਥ।
ਕਰ ਲਿਆ।
ਬੇਇੱਜ਼ਤੀ 7000 ਦੇ ਰੁਪਏ ਗਿਣ ਲੈ
ਲੈ ਜਾ।
ਸਾਨੂੰ ਪਤਾ ਵੀ ਕੀ ਬਣਨਾ। ਤਿੰਨ ਚਾਰ ਪੰਜ ਛੇ ਸੱਤ 200 ਰੁਪਿਆ ਦਿਓ ਜੀ। ਇਹਨੂੰ ਇੱਥੇ ਹੀ ਬੰਦ ਦਿਓ ਜੀ ਜੋੜੀ ਨੂੰ। ਪ੍ਰੇਮੀਆਂ ਤੇ ਇੱਥੋਂ ਸ਼ਾਮ ਨੂੰ ਰੈਸਟ ਲਈ ਆਪੀ ਫੜੂਗਾ।
ਕੋਈ ਨਹੀਂ ਉਹ ਗੱਡੀ ਵੜ ਦਿੰਦੇ
ਇਹੋ ਵਾਧੂ ਨੋਟ ਆਉਣਗੇ ਲੈ ਵੀ। ਮਿੱਤਰਾ ਇਹ ਤੇਰੀ ਗੱਲੀ ਪੱਕੀ ਐ। ਤੇਰੇ ਵਿੱਚ ਰੁਪਈਏ ਖਿੰਡਦੇ ਫਿਰਦੇ ਨੇ ਨੋਟ ਆਉਣਗੇ ਬਾਬੇ ਲਈ ਵਿੱਚ ਵਾਧੂ।
ਚੱਲ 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 ਰਾਜੂ ਕਰਾ ਟਾਈਮ ਘੱਟ ਕਰਾਈ ਫਟਾਫਟ
ਬਸ ਬਾਬਾ ਜਿਉਂਦਾ ਰਹਿ। ਬਹੁਤ ਨੇ। ਬਹੁਤ ਨੇ ਜੀ ਬਹੁਤ ਨੇ। ਚਲੋ ਜੀ।
ਠੀਕ ਆ ਇੱਧਰ ਨੂੰ ਆ ਗਿਆ
ਮੈਂ ਤਾਂ ਕਹਿੰਦਾ ਡੱਬੀਆਂ ਦੀਆਂ ਵੀ ਪਾ ਲਾ ਪਰੇ ਮੈਨੂੰ ਵਿਹਲਾ ਕਰ ਮੈਂ ਘਰ ਨੂੰ ਜਾਵਾਂ ਆਹ
ਹੈ ਲਿਆ ਡੱਬੀਆਂ ਦਿਖਾ।
ਨਹੀਂ ਨਹੀਂ ਡੱਬੀਆਂ ਨਹੀਂ ਪੈਣੀਆਂ ਆਪਣੇ ਨਹੀਂ ਪੈਣੀਆਂ।
ਦੇਖ ਖੜੀਆਂ।
ਉਹ ਘੱਟ ਰੇਟ ਚ ਲਵਾਂਗੇ।
ਉਹ ਨਹੀਂ ਘੱਟ ਰੇਟ ਦੀ ਗੱਲ ਨਹੀਂ। ਉਹ ਨਹੀਂ ਆਪਣੇ ਨਹੀਂ ਪੈਣੀਆਂ ਉਹ ਮੈਨੂੰ ਪਤਾ।
ਭੰਨ ਭੰਨ ਕੇ
ਉਹ ਰਹਿਣ ਦੇ ਆ ਸ਼ਨੀਵਾਰ ਨੂੰ ਉੱਥੇ ਹੀ ਦਊਂ ਤੈਨੂੰ
ਆਪਾਂ ਸ਼ਨੀਵਾਰ ਨੂੰ ਲੈ ਲਾਂਗੇ ਸ਼ਨੀਵਾਰ ਨੂੰ ਉਧਰ ਚੱਲ ਉਧਰ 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 ਚੱਲ ਫਟਾਫਟ ਹਾਂ ਇਹਦਾ ਲੈ ਲਈਆਂ ਬਾਬਾ ਤੇਰੀਆਂ ਤੇਰੀਆਂ ਲੈ ਲਈਆਂ।
ਭੰਨ ਕੇ ਸੌਦਾ ਲਵਾਂਗੇ ਭੰਨ ਕੇ ਸੌਦਾ ਲਵਾਂਗੇ ਚਲ ਆ ਜਾ ਆ ਜਾ। ਆ ਪੱਠਾ ਬੰਨ ਪ੍ਰੇਮੀਆਂ ਇੱਥੇ ਹੀ। ਹਾਂ ਆਓ ਆਓ ਬਈ ਆਓ।